भेनियो और पैर साइड पर देखो सर और पीछे का पीछे पूरा आगे लेली दोनों को लगा देंगे ना पुछे पुछे। तो पुछे। सामने ਇਹ 25 ਜਨਵਰੀ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਥਾਣਾ ਡੀਵੀਜ਼ਨ ਦੇ ਵਿੱਚ ਜਿਸ ਦੇ ਵਿੱਚ ਮਦਈ ਜਿਹੜਾ ਹਨੀ ਸ਼ਰਮਾ ਉਹਨੇ ਦੱਸਿਆ ਵੀ ਮੇਰੇ ਪਿਤਾ ਨੂੰ ਤਿੰਨ ਅਣਪਛਾਤੇ ਨੌਜਵਾਨਾਂ ਨੇ ਸੱਤਰ ਮਾਰ ਕੇ ਜ਼ਖਮੀ ਕਰ ਦਿੱਤਾ ਤੇ ਉਸ ਕੋਲੋਂ ਜਿਹੜੀ ਕੁਛ ਨਕਦੀ ਸੀ ਉਹ ਖੋ ਕੇ ਉਤੋਂ ਫਰਾਰ ਹੋ ਗਏ ਨੇ ਇਸ ਤੇ ਮਕਦਮਾ ਨੰਬਰ ਜਿਹੜਾ 3 ਆ ਮਿਤੀ 25/1/25 25/1/25 ਦਾ ਜਿਹੜਾ ਥਾਣਾ ਡੀਵੀਜ਼ਨ ਜਿਹੜਾ ਦਰਜ ਕੀਤਾ ਗਿਆ ਜਿਹੜਾ ਐਸਐਚਓ ਸਾਹਿਬ ਇਹਨਾਂ ਦੀ ਟੀਮ ਤੇ ਐਸసీపీ ਸਾਹਿਬ ਸਰਦਾਰ ਜਸਪਾਲ ਸਿੰਘ ਇਹਨਾਂ ਦੀ ਟੀਮ ਵੱਲੋਂ ਜਿਹੜਾ ਵਾ ਪੂਰੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਨਾਲ ਇਹਨੂੰ ਵਰਕਆਊਟ ਕਰਦੇ ਆ ਇਸ ਨੂੰ ਟ੍ਰੇਸ ਕੀਤਾ ਗਿਆ ਟ੍ਰੇਸ ਕਰਕੇ ਇਹ ਤਿੰਨ ਜਿਹੜੇ ਦੋਸ਼ੀ ਨੇ ਇਹਦੇ ਵਿੱਚ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਨੇ ਦੋਸ਼ੀ ਇੱਕ ਜੁਵਿਨਾਈਲ ਐ ਤੇ ਦੋ ਜਿਹੜੇ ਆ ਮੇਜਰ ਨੇ ਇੱਕ ਰਿਸ਼ਭ ਲੁੰਬਾ ਤੇ ਇੱਕ ਸੂਰਜ ਕੁਮਾਰ ਇੱਕ ਨਵਾਂ ਕੋਟ ਤੇ ਦੂਜਾ ਹਰੀਪੁਰੇ ਦਾ ਰਹਿਣ ਵਾਲਾ ਇਹਨਾਂ ਨੇ ਕਾਫੀ ਛੋਟੀਆਂ-ਛੋਟੀਆਂ ਵਾਰਦਾਤਾਂ ਨੂੰ ਇਸ ਏਰੀਆ ਦੇ ਵਿੱਚ ਅੰਜਾਮ ਦਿੱਤਾ ਸੀਗਾ ਇਹ ਨਾ ਨੂੰ ਗ੍ਰਫਤਾਰ ਕਰਕੇ ਇਹਨਾਂ ਕੋਲੋਂ 13 ਮੋਬਾਈਲ ਫੋਨ ਜਿਹੜੇ ਵੱਖ-ਵੱਖ ਸਮੇਂ ਦੇ ਉੱਤੇ ਇਹਨਾਂ ਕੋਲੇ ਸਨ ਉਹ ਬਰਾਮਦ ਕੀਤੇ ਗਏ ਨੇ ਇੱਕ ਜਿਹੜੀ ਇਹ ਐਕਟਿਵਾ ਜਿਸ ਦੇ ਉੱਤੇ ਵਾਰਦਾਤ ਕਰਦੇ ਸਨ ਉਹ ਬਰਾਮਦ ਕੀਤੀ ਗਈ ਹੈ ਤੇ ਪਲੱਸ ਕੁਝ ਕਰੰਸੀ ਬਰਾਮਦ ਕੀਤੀ ਗਈ ਹੈ ਇਸ ਦੇ ਵਿੱਚ ਇੱਕ ਪ੍ਰਾਣਾ ਮਕਦਮਾ ਜਿਹੜਾ ਗੇਟ ਥਾਣਾ ਗੇਟ ਥਾਣਾ ਡੀ ਡਿਵੀਜ਼ਨ ਦੇ ਵਿੱਚ ਦਰਜ ਸੀਗਾ 7424 ਉਹ ਵੀ ਵਾਰਦਾਤ ਉਹਨਾਂ ਕੀਤੀ ਸੀਗੀ ਤੇ ਉਸ ਦੇ ਵਿੱਚ ਜਿਹੜਾ ਮੋਬਾਈਲ ਫੋਨ ਆ ਇਸ ਦੇ ਵਿੱਚ ਰਿਕਵਰ ਹੋਇਆ ਹੈ ਇਨਾ ਕੇਸ ਕੇਸ ਨੂੰ ਹੱਲ ਕਰਕੇ ਇਸ ਏਰੀਆ ਦੇ ਜਿਹੜੀਆਂ ਛੋਟੀਆਂ-ਛੋਟੀਆਂ ਕਾਫੀ ਵਾਰਦਾਤਾ ਇਹਨਾਂ ਕੀਤੀਆਂ ਸੀ ਨਾ ਉਹ ਪੁਲਿਸ ਨੇ ਇਸ ਟੀਮ ਨੇ ਜਿਹੜੀ ਆ ਟ੍ਰੇਸ ਕੀਤੀਆਂ ਸਰ ਬੈਕਗ੍ਰਾਉਂਡ ਇਹ ਇਹਨਾਂ ਦਾ ਪੁਰਾਣਾ ਕੋਈ ਕ੍ਰਿਮਿਨਲ ਬੈਕਗ੍ਰਾਉਂਡ ਨਹੀਂ ਹੈਗਾ ਇਹ ਛੋਟੀਆਂ-ਛੋਟੀਆਂ ਜਿਹੜਾ ਘਰੋਂ ਨਿਕਲਦੇ ਸੀ ਇਕੱਠੇ ਹੋ ਕੇ ਤੇ ਤਿੰਨੇ ਜਾਣੇ ਦਾਤਰ ਦੇ ਮਦਦ ਦੇ ਨਾਲ ਇਹ ਇੱਥੋਂ ਜਿਹੜਾ ਗੰਦਾ ਨਾਲਾ ਜਿਹੜਾ ਅੱਗੇ ਪੈਂਦਾ ਉੱਥੋਂ ਲੈ ਕੇ ਤੇ ਇੱਥੇ ਛੋਟਾ ਹਰੀਪੁਰਾ ਟੀ ਡਿਵੀਜ਼ਨ ਦਾ ਏਰੀਆ ਇੱਥੇ ਆਸ-ਪਾਸ ਜਿਹੜੀਆਂ ਇਹ ਵਾਰਦਾਤਾ ਛੋਟੀਆਂ-ਛੋਟੀਆਂ ਨੂੰ ਅੰਜਾਮ ਦਿੰਦੇ ਸੀਗੇ ਇਸ ਨੂੰ ਜਿਹੜਾ ਟ੍ਰੇਸ ਕਰਕੇ ਜਿਹੜਾ ਅਲੱਗ-ਅਲੱਗ ਵਰਦਦਾ ਜੜੀਆਂ ਹੋ ਟ੍ਰੇਸ ਹੋਈਆਂ ਨੇ ਸਰ ਕੋਈ ਇਹਨਾਂ ਦਾ ਕੋਈ ਇਹ ਮੈਂਬਰ ਹੈ ਨਹੀਂ ਫਿਲਹਾਲ ਅਜੇ ਤੱਕ ਇਹ ਤਿੰਨ ਮੈਂਬਰ ਜਿਹੜੇ ਆ ਇਕੱਠੇ ਜਿਹੜੇ ਆ ਉਹ ਕੰਮ ਕਰਦੇ ਸੀਗੇ ਇਸ ਨੂੰ ਹੋਰ ਵੀ ਇਨਵੈਸਟੀਗੇਟ ਕੀਤਾ ਜਾ ਰਿਹਾ ਕੋਈ ਹੋਰ ਵਰਦਦਾ ਤਾਂ ਵੀ ਇਹਨਾਂ ਚੋਂ ਨਿਕਲਣਗੇ ਸਰ ਹੁਣ ਕਿੰਨੇ ਬਣੇ ਕੁੱਲ 13 ਜਿਹੜੇ ਮੋਬਾਈਲ ਤੋਂ ਦੱਸਿਆ 13 ਮੋਬਾਈਲ ਤੋਂ ਜਿਹੜੇ ਰਿਕਵਰ ਹੋਏ ਨੇ ਤੇ ਉਸ ਦੇ ਵਿੱਚ ਇੱਕ ਇਸੇ ਥਾਣੇ ਦਾ ਮਕਦਮਾ ਜਿਹੜਾ ਵਾ ਟ੍ਰੇਸ ਹੋਇਆ ਤੇ ਬਾਕੀ ਹੋਰ ਵੇਖ ਰਹੇ ਆ ਕਿ ਕਿਹੜੇ-ਕਿਹੜੇ ਥਾਣਿਆਂ ਦੇ ਵਿੱਚੋਂ ਜਿਹੜੇ ਆ ਇਨਸੀਡੈਂਟਾ ਹੋਈਆਂ ਸਰ ਜੀ ਇਹਦਾ ਲਗਾਤਾਰ ਜਾਰੀ ਰਹਿਣਾ ਕਿ ਲੋਕਾਂ ਨੂੰ ਕਿੱਲਾ ਹਵਾ ਬਿਲਕੁਲ ਕੋਈ ਵੀ ਕੋਈ ਵੀ ਸਨੇਚਿੰਗ ਹੁੰਦੀ ਆ ਮਾਨਯੋਗ ਸੀਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਵੀ ਇਹ ਇੱਕ ਆਮ ਜਿਹੜਾ ਸਿਟੀਜ਼ਨ ਆ ਉਸ ਦੇ ਉੱਤੇ ਇੱਕ ਬੜਾ ਤਕੜਾ ਟਰੋਮਾ ਐ ਤੇ ਸੀਪੀ ਸਾਹਿਬ ਵੱਲੋਂ ਸਾਰਿਆਂ ਨੂੰ ਸਾਡੇ ਲੈਵਲ ਤੋਂ ਲੈ ਕੇ ਥੱਲੇ ਐਸਐਚਓ ਚੌਕੀ ਜਾਰੀ ਤੱਕ ਸਖਤ ਹਦਾਇਤਾਂ ਨੇ ਜੇ ਇਹੋ ਜੀ ਇਨਸੀਡੈਂਟ ਰਿਪੋਰਟ ਹੁੰਦੀ ਆ ਇਮੀਡੀਏਟਲੀ ਉਸ ਨੂੰ ਦਰਜ ਕਰਕੇ ਤੇ ਉਸ ਦੇ ਉੱਤੇ ਬਾਕਾਇਦਾ ਨੂੰ ਟ੍ਰੇਸ ਕਰਨਾ ਸਭ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕਰਨ ਦੀ ਕੋਸ਼ਿਸ਼ ਕਰਨੀ ਹੈ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਇਸ ਦੇ ਉੱਤੇ ਲੱਗੀਆਂ ਹੋਈਆਂ ਨੇ ਇ 100% ਜਿਹੜੀ ਆ ਟ੍ਰੇਸ ਕਰਕੇ ਜਿਹੜਾ ਉਹ ਦਿੱਤਾ ਜਾਂਦਾ ਇਹ ਇਸੇ ਤਰ੍ਹਾਂ ਤੁਸੀਂ ਵੇਖਿਆ ਵੀ ਹੋਏਗਾ ਵੀ ਇਹਦੇ ਵਿੱਚ ਵੀ ਕਮਿਸ਼ਨਰਡ ਪੁਲਿਸ ਦੇ ਵਿੱਚ ਵਰਦਤਾਂ ਦੇ ਵਿੱਚ ਕਮੀ ਵੀ ਆਈ ਹੈ ਤੇ ਜਿਹੜੀਆਂ ਹੋਈਆਂ ਨੇ ਉਸ ਦੀ 30% ਹੀ ਆਲਮੋਸਟ 90% ਤੋਂ ਵੱਧ ਬਿਲਕੁਲ ਜਿਹੜੇ ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਨੇ ਉਹਨਾਂ ਦੇ ਉੱਤੇ ਪੁਲਸ ਦਾ ਸ਼ਿਕੰਜਾ ਜਿਹੜਾ ਵਾ ਲਗਾਤਾਰ ਬਰਕਰਾਰ ਰਹਿ ਰਿਹਾ ਹੈ